ਹੋਰ ਬਈ ਕੀ ਹਾਲ ਆ? ਉੱਠ ਉੱਠ ਗਏ? ਚਾਰ ਵਜੇ ਨਾਲ ਹੋ ਗਏ ਦੋਸਤੋ। ਆਪਾਂ ਤਾਂ ਪੀ ਰਹੇ ਗਰਮ ਪਾਣੀ। ਗਰਮ ਪਾਣੀ ਪੀ ਕੇ ਤੇ ਬੋਡੀ ਕਰੀ ਗਰਮ। ਤੁਸੀਂ ਕਿਹੜੇ ਕਿਹੜੇ ਉੱਠ ਗਏ? ਦੱਸੋ ਭਰਾਵੋ, ਇੰਨੇ ਸਾਜਰੇ ਕੌਣ ਦਾ? ਅਸੀਂ ਤਾਂ ਉੱਠ ਕੇ ਦੇਖ। ਤੁਸੀਂ ਸੁਣਾਓ ਆਪਣਾ ਕੀ ਹਾਲ ਚਾਲ ਆ? ਸਾਰੇ ਠੀਕ ਠਾਕ ਹੋ? ਖੁਸ਼ ਰਿਹਾ ਕਰੋ, ਖੁੱਲ੍ਹ ਕੇ ਜੀਆ ਕਰੋ ਜ਼ਿੰਦਗੀ। ਖਾਂਸੀ ਜਿਹੀ ਹੋ ਗਈ, ਗਰਮ ਪਾਣੀ ਪੀ ਲੈਂਦਾ ਸੀ। ਹੋਰ ਠੀਕ ਠਾਕ ਹੋ ਤੁਸੀਂ ਭਰਾਵੋ? ਗਰਮ ਪਾਣੀ ਪੀਆ ਕਰੋ ਸਵੇਰੇ ਸਵੇਰੇ, ਨਜ਼ਾਰਾ ਆ ਜਾਂਦਾ ਗਰਮ ਪਾਣੀ ਪੀ ਕੇ। ਅੰਤੜੀਆਂ ਅੰਤੜੇ ਖੁੱਲ੍ਹ ਜਾਂਦੇ ਪੇਟ ਦੀਆਂ, ਵਧੀਆ ਲੱਗਦਾ।
ਮੈਂ ਤਾਂ ਬੈਠ ਵੀ ਯਾਰ ਸ਼ਰਟ 'ਚ ਗਿਆ, ਠੰਡ ਜਿਹੀ ਲੱਗ ਰਹੀ ਵੈਸੇ ਤਾਂ। ਚਲ ਕੋਈ ਨੀ, ਗਰਮ ਪਾਣੀ ਪੀ ਰਿਹਾ, ਐਨਰਜੀ ਮਿਲ ਰਹੀ ਬੋਡੀ ਨੂੰ। ਇਸ ਟਾਈਮ ਤਾਂ ਸੋ ਗਏ ਹੋਣੇ ਸਾਰੇ, ਸੌਣ ਦਾ ਟਾਈਮ ਹੋ ਜਾਂਦਾ। ਬਾਰਾਂ ਇੱਕ ਵਜੇ ਤੱਕ ਰਹਿੰਦੇ ਤੁਸੀਂ ਜਾਗਦੇ, ਮੈਂ ਦੇਖਿਆ ਬਾਰਾਂ ਇੱਕ ਵਜੇ, ਦਸ ਵਜੇ ਤੋਂ ਲੈ ਕੇ ਇੱਕ ਵਜੇ ਤੱਕ, ਦੋ ਵਜੇ ਤੱਕ ਵੀ ਜਾਗਦੇ ਰਹਿੰਦੇ ਕਈ ਭਰਾ। ਹੁਣ ਹੋਟਲ ਹਾਟਲ ਵਾਲੇ ਵਿਚਾਰੇ ਲੱਗ ਗਏ ਹੁਣ ਕੰਮ 'ਤੇ, ਸਵੇਰ ਦੀ ਤਿਆਰੀ ਕਰਨ, ਗਾਹਕਾਂ ਲਈ ਬ੍ਰੇਕਫਾਸਟ ਬਣਾਉਣਾ। ਸਾਡੇ ਹਿਮਾਚਲ ਵਾਲੇ ਭਰਾ ਕਾਫੀ ਜੁੜੇ ਸੀਗੇ, ਬੰਗਾਲ ਵਾਲੇ ਵੀ ਜੁੜੇ ਨਾਲ, ਨਾਲ ਹੀ ਸਬਸਕ੍ਰਾਈਬ ਕਰਕੇ ਗਏ ਅਤੇ ਨਾਲ ਲਾਈਕ ਕਰਕੇ ਗਏ ਦੋਸਤ ਆਪਾਂ ਨੂੰ, ਬੜਾ ਵਧੀਆ ਲੱਗਿਆ। ਚਲੋ ਇੱਦਾਂ ਹੋਣਾ ਚਾਹੀਦਾ, ਬੰਦੇ ਮਿਲ ਜਾਂਦੇ ਇੱਕ ਤੋਂ ਇੱਕ ਗੱਲ ਕਰਨ ਨੂੰ ਆਪਾਂ ਨੂੰ, ਅਤੇ ਆਪਣੀ ਡਿਊਟੀ ਡਾਟੀ ਨਾਲ ਟਾਈਮ ਪਾਸ ਵਧੀਆ ਹੋ ਜਾਂਦਾ, ਅਤੇ ਨਾਲੇ ਤੁਹਾਡੇ ਨਾਲ ਹੋ ਜਾਂਦੀਆਂ ਦੋਸਤੋ ਗੱਲਾਂ, ਗੱਲਾਂ ਬਾਤਾਂ ਹੋ ਜਾਂਦੀਆਂ, ਵਧੀਆ ਲੱਗਦਾ ਕੁੱਲ ਮਿਲਾ ਕੇ। ਇੱਦਾਂ ਹੀ ਹੋਣਾ ਚਾਹੀਦਾ, ਕਿਉਂ ਜ਼ਿੰਦਗੀ ਇੱਦਾਂ ਹੀ ਹੋਵੇ ਨਾ। ਆਹ ਪਿੱਛੇ ਦੇਖੋ ਨੀਲਾ ਨੀਲਾ ਸਮੁੰਦਰ ਆ, ਇੱਥੇ ਜਿਹੜਾ ਪਿੱਛੇ ਆ ਥੰਮ ਲਾਇਆ ਨਾ, ਇਹ ਆਪਾਂ ਗਏ ਸੀਗੇ ਯੂਰਪ ਘੁੰਮਣ। ਆਹ ਯੂਰਪ ਜਿੱਥੇ ਧਰਤੀ ਖਤਮ ਹੋ ਜਾਂਦੀ ਹੈ, ਬੈਕ ਸਾਈਡ ਸਮੁੰਦਰ ਬੜਾ, ਤਾਂ ਪਿੱਛੇ ਤੁਹਾਨੂੰ ਦਿਖਾਵਾਂ ਕਦੇ ਲਾ ਕੇ ਪਿੱਛੇ ਥੰਮ। ਅਤੇ ਇੱਥੇ ਧਰਤੀ ਖਤਮ ਹੋ ਜਾਂਦੀ, ਅੱਗੇ ਪਾਣੀ ਪਾਣੀ ਆ, ਧਰਤੀ ਲਾਸਟ ਤੇ ਹੈ, ਮਤਲਬ ਉਹ ਤੋਂ ਬਾਅਦ ਅੱਗੇ ਧਰਤੀ ਨਹੀਂ ਹੈਗੀ। ਇਹ ਸੀਨ ਜਿਹੜਾ ਤੁਹਾਨੂੰ ਤੁਹਾਨੂੰ ਪਿੱਛੇ ਦਿਖਾਈ ਦੇ ਰਿਹਾ, ਇਹ ਪੁਰਤਗਾਲ ਦੇਸ਼ ਦਾ। ਆਪਾਂ ਗਏ ਤਾਂ ਪੁਰਤਗਾਲ ਘੁੰਮਣ ਤਿੰਨ ਚਾਰ ਸਾਲ, ਦੋ ਕੁ ਸਾਲ ਪਹਿਲਾਂ, ਉਦੋਂ ਦੀ ਇਹ ਜਿਹੜੀ ਥੰਬਨੇਲ ਪਿੱਛੇ ਲਾਈ ਹੋਈ ਤੁਹਾਨੂੰ ਦਿਖਾ ਰਿਹਾ ਜੀ, ਇਹ ਆਪਣੀ ਤਿੰਨ ਸਾਲ ਪੁਰਾਣੀ ਫੋਟੋ। ਆਪਾਂ ਨੂੰ ਦਿਆ ਪਰਮਾਤਮਾ ਨੇ ਘੁੰਮਣ ਲਈ ਟਾਈਮ, ਆਪਾਂ ਗਏ ਦੁਬਾਰੇ ਫਿਰ ਮਾਰਾਂਗੇ ਗੇੜਾ ਕਦੇ, ਤੁਹਾਨੂੰ ਉੱਧਰ ਜਾ ਕੇ ਲਾਈਵ ਦਿਖਾਵਾਂਗੇ ਸਾਰਾ ਸੀਨ ਵੀ ਕਿੱਥੇ ਕੀ ਹੁੰਦਾ, ਓਰੀਜਨਲ ਗਰਾਊਂਡ 'ਚ ਲਾਈਵ ਬਣਾ ਕੇ। ਸ਼ੋਰਟ ਵੀਡੀਓ ਨੂੰ ਕਈ ਸ਼ੋਰਟ ਵੀਡੀਓ ਦਿਖਾ ਦੇਣ ਪਾ ਕੇ ਯੂਟਿਊਬ 'ਤੇ, ਜਿਹੜੀ ਅਸਲੀ ਚੀਜ਼ ਉਹ ਦਿਖਾਉਂਦੇ ਨਹੀਂ। ਹਾਂ, ਠੀਕ ਹੈ ਨਾ।
ਫਿਰ ਆਪਣਾ ਉੱਥੇ ਘੁੰਮੇ ਫਿਰੇ, ਰਹਿਣ ਨੂੰ ਤਾਂ ਰੁਕ ਵੀ ਜਾਂਦੇ ਆਪਾਂ, ਅਤੇ ਫਿਰ ਆਪਾਂ ਰੁਕੇ ਨਹੀਂ ਉੱਥੇ, ਵਾਪਸੀ ਆ ਗਏ ਇੰਡੀਆ ਆਪਣੇ। ਆਪਣੇ ਇੱਥੇ ਵਧੀਆ ਲੱਗਦਾ ਆਪਾਂ ਨੂੰ। ਚਲੋ ਚੰਗਾ ਵੀ ਦੋਸਤੋ, ਲਾਈਵ ਲੱਗਿਆ ਖਤਮ ਕਰਨ ਆਪਾਂ, ਸੱਤ ਅੱਠ ਮਿੰਟ ਦੀ ਹੋ ਗਈ। ਤੁਸੀਂ ਨਾ ਕੱਲ੍ਹ ਨੂੰ ਦੇਖੋਗੇ ਹੀ, ਫਿਰ ਕਰ ਲਿਓ ਕਮੈਂਟ ਕਮੈਂਟ ਜਿਹੜੇ ਕਰਨੇ ਆ, ਫਿਰ ਆਪਾਂ ਦੇਵਾਂਗੇ ਜਵਾਬ। ਨਾਲੇ ਆਪਣਾ ਚੈਨਲ ਜ਼ਰੂਰ ਖੋਲ੍ਹ ਕੇ ਦੇਖਿਓ ਵੀ ਆਪਾਂ ਵੀਡੀਓ ਕਿਹੋ ਜਿਹੀ ਪਾਉਂਦੇ, ਤੁਹਾਨੂੰ ਵਧੀਆ ਲੱਗਦੀ ਹੈ ਜਾਂ ਫਿਰ ਤੁਸੀਂ ਦੱਸੋ, ਨਹੀਂ ਸਰ ਤੂੰ ਇੱਦਾਂ ਨਹੀਂ ਇੱਦਾਂ ਵੀਡੀਓ ਪਾਇਆ ਕਰੋ, ਇੱਦਾਂ ਐਡਜਸਟਮੈਂਟ ਕਰਿਆ ਕਰੋ ਅਤੇ ਚੈਨਲ ਨੂੰ ਇੱਦਾਂ ਸੈੱਟ ਕਰੋ। ਕਿਉਂਕਿ ਬਹੁਤ ਬੰਦੇ ਵਧੀਆ ਹੁੰਦੇ ਨੇ ਤਜਰਬੇ ਵਾਲੇ ਬੈਠੇ ਹੁੰਦੇ ਯੂਟਿਊਬ 'ਤੇ। ਨਾਲੇ ਕੋਈ ਕਮੀ ਪੇਸ਼ੀ ਦੱਸਿਓ ਆਪਾਂ ਨੂੰ, ਠੀਕ ਹੈ ਨਾ? ਅਤੇ ਭਰਾਵਾਂ ਦਾ ਸਾਥ ਮਿਲ ਜਾਂਦਾ ਵਧੀਆ, ਠੀਕ ਲੱਗਦਾ। ਚਲੋ ਸ਼ੇਅਰ ਕਰਕੇ ਦੇਖਦੇ ਹਾਂ, ਉੱਧਰੋਂ ਕੋਈ ਆ ਜਾਏ ਬੰਦਾ। ਫੇਸਬੁੱਕ ਫੀਡ 'ਚ ਕਰੀਏ ਜਾਂ ਸਨੈਪ 'ਤੇ ਕਰ ਦਈਏ ਜਾਂ ਥਰਡ 'ਤੇ ਕਰ ਦੇ, ਥਰਡ ਥਰਡ। ਲਓ ਜੀ, ਆਪਣਾ ਅਸਲੀ ਨਾਂ ਤੁਹਾਨੂੰ ਸਾਹਮਣੇ ਦਿਖਾਈ ਦੇ ਰਿਹਾ, ਤੁਸੀਂ ਦੇਖ ਲਓ। ਡਨ ਕਰਤਾ ਆਪਾਂ ਨੇ। ਥਰਡ ਵਾਲੇ ਹੋਰ ਕੀ ਮੰਗ ਰਹੇ? ਪੋਸਟ ਥੱਲੇ ਹੋਈ ਨਹੀਂ, ਹੋਰ ਕੀ ਚਾਹੀਦਾ ਇਹਨਾਂ ਨੂੰ? ਪੋਸਟ ਹਾਲੇ ਹੋ ਨਹੀਂ ਰਹੀ ਪੋਸਟ ਤਾਂ।
ਤੇ ਆਪਣਾ ਚੱਲ ਰਿਹਾ ਲਾਈਵ ਨਾਲ ਲਾਈਵ 'ਚ ਕਰਦੇ ਫੋਲੋ ਆਪਣਾ ਸਾਰੇ ਵਾਲੇ। ਇਹ ਜਾਊਗਾ ਕਿੱਥੋਂ? ਚੱਲ ਚਲੇ ਗਿਆ। ਇੱਕ ਹੋਰ ਕਰਨਾ ਸ਼ੇਅਰ ਆਪਾਂ, ਇੱਕ ਹੋਰ ਸ਼ੇਅਰ ਕਰ ਦਿੰਦੇ ਆਪਾਂ, ਹੁਣ ਦੇਖ ਲੈਣਗੇ। ਹੁਣ ਆਪਣੇ ਚੱਲੀ ਜਾਂਦੇ ਲਾਈਵ, ਵੱਜ ਗਏ ਚਾਰ, ਇੱਕ ਦੋ ਮਿੰਟ ਦਾ ਫਰਕ ਉੱਪਰ ਥੱਲੇ ਹੋਊਗਾ। ਹੋਰ ਸੁਣਾਓ, ਕੀ ਹਾਲ ਆ ਤੁਹਾਡਾ? ਵਧੀਆ ਤੁਸੀਂ? ਵਧੀਆ ਹੋਣਾ ਚਾਹੀਦਾ, ਠੀਕ ਹੈ ਨਾ? ਵਧੀਆ ਰਹੋਗੇ ਤਾਂ ਵਧੀਆ ਹੀ ਰਹੋਗੇ, ਜੇ ਮਾੜਾ ਕਰੋਗੇ ਤਾਂ ਫਿਰ ਮਾੜਾ ਹੀ ਰਹੋਗੇ। ਇਸ ਕਰਕੇ ਵਧੀਆ ਰਿਹਾ ਕਰੋ ਅਤੇ ਵਧੀਆ ਠੀਕ ਰਹਿੰਦਾ ਬੰਦਾ। ਹੁਣ ਦੋਸਤੋ ਥੰਬਨੇਲ ਚਲਾ ਗਿਆ ਆਪਣਾ, ਥੰਬਨੇਲ ਪਿੱਛੇ ਗ੍ਰੀਨ ਹੀ ਆ ਰਿਹਾ ਅਤੇ ਥੰਬਨੇਲ ਗ੍ਰੀਨ ਆ ਰਿਹਾ, ਓਕੇ ਕਰ।